ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ 'ਚ ਸਵਾਗਤ ਹੈ ਤੁਹਾਡਾ। ਤੇ ਅੱਜ ਦੀ ਵੀਡੀਓ ਲੈ ਕੇ ਆਏ ਆ ਤੁਹਾਡੇ ਲਈ ਬਹੁਤ ਹੀ ਵਧੀਆ, ਤੇ ਇਹ ਵੀਡੀਓ ਲੈ ਕੇ ਆਏ ਜੀ ਆਪਾਂ ਮਲਾਈ ਕੱਦੂ ਦੀ। ਤੇ ਅੱਜ ਬਣਾਵਾਂਗੇ ਜੀ ਆਪਾਂ ਮਲਾਈ ਕੱਦੂ, ਜਿਹੜਾ ਕਿ ਬਹੁਤ ਹੀ ਟੇਸਟੀ ਬਣਦਾ ਤੇ ਤੁਹਾਨੂੰ ਬਣਾ ਕੇ ਵਿਖਾਵਾਂਗੇ। ਤੇ ਸੀਜ਼ਨ ਆ ਗਿਆ ਜੀ ਕੱਦੂਆਂ ਦਾ, ਤੇ ਬਹੁਤ ਸਾਰੇ ਕਈ ਵਾਰੀ ਨਾ ਬੱਚੇ ਖਾਂਦੇ ਨਹੀਂ ਕੱਦੂ, ਤੇ ਪਰ ਮੈਂ ਇਸ ਤਰੀਕੇ ਨਾਲ ਬਣਾਉਣੀ ਆ ਤੇ ਇਸ ਤਰੀਕੇ ਨਾਲ ਜਿਹੜੇ ਨਾ ਮੇਰੇ ਬੱਚੇ ਬਹੁਤ ਹੀ ਖੁਸ਼ ਹੋ ਕੇ ਕੱਦੂ ਦੀ ਸਬਜ਼ੀ ਖਾਂਦੇ, ਨਹੀਂ ਤਾਂ ਉਹਨਾਂ ਨੇ ਕਦੀ ਕੱਦੂ ਨਹੀਂ ਸੀ ਖਾਧਾ। ਤੇ ਮੈਂ ਇਸ ਤਰੀਕੇ ਨਾਲ ਤੁਹਾਨੂੰ ਜਿਹੜੇ ਤਰੀਕੇ ਨਾਲ ਦੱਸਣ ਲੱਗੀ ਹਾਂ, ਤੇ ਇਸ ਤਰੀਕੇ ਨਾਲ ਜੇ ਕੱਦੂ ਬਣਾਓਗੇ ਤੇ ਬੱਚੇ ਤੁਹਾਡੇ ਉਂਗਲਾਂ ਚੱਟਦੇ ਰਹਿਣਗੇ। ਤੇ ਵੀਡੀਓ ਸਾਰੀ ਵੇਖਣੀ ਹੈ, ਵਧੀਆ ਲੱਗੇ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਤੇ ਆਪਾਂ ਜੀ ਪਾ ਲਿਆ ਜੀ ਸਰ੍ਹੋਂ ਦਾ ਤੇਲ, ਆਪਾਂ ਸਰ੍ਹੋਂ ਦੇ ਤੇਲ 'ਚ ਬਣਾਵਾਂਗੇ ਸਬਜ਼ੀ। ਦੇਸੀ ਘਿਓ 'ਚ ਵੀ ਤੁਸੀਂ ਬਣਾ ਸਕਦੇ ਹੋ, ਪਰ ਅਸੀਂ ਸਰ੍ਹੋਂ ਦਾ ਤੇਲ ਪਾਇਆ। ਤੇ ਇਹ ਇਹਦੇ ਵਿੱਚ ਪਹਿਲਾਂ ਮੈਂ ਜੀਰਾ ਪਾ ਦਿੱਤਾ, ਤੇ ਹੁਣ ਆਪਾਂ ਜਿਹੜੇ ਆ ਪਿਆਜ਼ ਲੰਮੇ ਲੰਮੇ ਕੱਟੇ ਉਹ ਪਾਵਾਂਗੇ। ਜਿਹੜੇ ਪਿਆਜ਼ ਆਪਾਂ ਇਹਨਾਂ ਨੂੰ ਭੁੰਨਾਂਗੇ, ਤੜਕਾ ਆਪਣਾ। ਤੇ ਲਸਣ ਟਮਾਟਰ ਨਹੀਂ ਮੈਂ ਇਹਦੇ 'ਚ ਪਾਉਣਾ, ਕਿਉਂਕਿ ਇਹਦੇ ਵਿੱਚ ਫਿਰ ਦੁੱਧ ਤੇ ਮਲਾਈ ਪੈਣੀ ਹੈ, ਤੇ ਉਹਦੇ ਨਾਲ ਨਾ ਜਿਹੜਾ ਟਮਾਟਰ ਖੱਟਾ ਹੁੰਦਾ ਉਹਦੇ ਨਾਲ ਫਿਰ ਜਿਹੜਾ ਦੁੱਧ ਆਪਣਾ ਫਟ ਜਾਂਦਾ, ਇਸ ਕਰਕੇ ਮੈਂ ਟਮਾਟਰ ਨਹੀਂ ਪਾਉਣਾ। ਤੇ ਆਪਣੇ ਜਿਹੜੇ ਪਿਆਜ਼ ਇਹ ਆਪਾਂ ਭੁੰਨਾਂਗੇ ਪਹਿਲੋਂ, ਤੇ ਭੁੰਨ ਕੇ ਫਿਰ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਜਿਹੜਾ ਕੱਦੂ ਐਡ ਕਰਾਂਗੇ। ਤੇ ਜਿਹੜੇ ਮਸਾਲੇ ਆਪਾਂ ਉਹ ਵੀ ਨਹੀਂ ਸ਼ੁਰੂ ਦੇ ਵਿੱਚ ਹੀ ਪਾਉਣੇ, ਪਹਿਲੋਂ ਆਪਾਂ ਜਿਹੜਾ ਪਿਆਜ਼ ਭੁੰਨਾਂਗੇ, ਉਸ ਤੋਂ ਬਾਅਦ ਫਿਰ ਜਿਹੜਾ ਕੱਦੂ ਹੈ ਉਹਨੂੰ ਰਾੜ ਲਵਾਵਾਂਗੇ ਪੂਰੀ ਚੰਗੀ ਤਰ੍ਹਾਂ, ਤੇ ਫਿਰ ਹੀ ਆਪਾਂ ਜਿਹੜੇ ਸਾਰੇ ਮਸਾਲੇ ਆ ਪਾਉਣੇ ਆ। ਤੇ ਨਮਕ ਵੀ ਬਿਲਕੁਲ ਵੀ ਆਪਾਂ ਸ਼ੁਰੂ ਤੋਂ ਨਹੀਂ ਪਾਉਣਾ, ਕਿਉਂਕਿ ਜੇ ਆਪਾਂ ਨਮਕ ਸ਼ੁਰੂ ਤੋਂ ਪਾ ਦਾਂਗੇ ਤੇ ਕੱਦੂ ਨੇ ਪਾਣੀ ਛੱਡ ਜਾਣਾ, ਤੇ ਆਪਾਂ ਨੂੰ ਪਾਣੀ ਬਿਲਕੁਲ ਵੀ ਨਹੀਂ ਚਾਹੀਦਾ। ਤੇ ਪਾਣੀ ਵੈਸੇ ਦੂਸਰਾ ਪਾਣੀ ਵੀ ਤੁਸੀਂ ਬਿਲਕੁਲ ਨਹੀਂ ਇਹਦੇ ਵਿੱਚ ਪਾਉਣਾ, ਕਿਉਂਕਿ ਜੇ ਪਾਣੀ ਪਾਓਗੇ ਨਾ ਤੇ ਇਹ ਬਹੁਤ ਹੀ ਜ਼ਿਆਦਾ ਜਿਹੜਾ ਘੁਲਦਾ ਨਹੀਂ ਗਾ ਹੈਗਾ ਕੱਦੂ, ਕਿਉਂਕਿ ਇਹਦੇ ਨਾਲ ਨਾ ਫਿਰ ਵਧੀਆ ਨਹੀਂ ਬਣਦਾ ਕੱਦੂ। ਜਦੋਂ ਆਪਾਂ ਪਾਣੀ ਵਿੱਚ ਥੋੜ੍ਹਾ ਪਾ ਦਿੰਦੇ ਹਾਂ ਤੇ ਪਾਣੀ ਹੋਰ ਛੱਡ ਦਿੰਦਾ, ਕਿਉਂਕਿ ਪਾਣੀ ਦੀ ਜ਼ਰੂਰਤ ਹੀ ਨਹੀਂ ਹੁੰਦੀ, ਕੱਦੂ ਵੈਸੇ ਹੀ ਪਾਣੀ ਬਹੁਤ ਛੱਡ ਦਿੰਦਾ। ਤੇ ਇਹਦੇ ਵਿੱਚ ਜਿਹੜਾ ਆਪਾਂ ਇਹ ਪਾਣੀ ਨਹੀਂ ਪਾਉਣਾ, ਤੇ ਇਸੇ ਤਰ੍ਹਾਂ ਹੀ ਆਪਾਂ ਬਣਾਵਾਂਗੇ। ਤੇ ਵੇਖੋ, ਆਪਾਂ ਸਾਰਾ ਕੱਦੂ ਹੈ ਜਿਹੜਾ ਵਿੱਚ ਪਾ ਦਿੱਤਾ, ਤੇ ਇਹਨੂੰ ਆਪਾਂ ਹਰ ਰਲਾ ਦਾਂਗੇ, ਮਿਕਸ ਕਰ ਦਾਂਗੇ, ਕਿਉਂਕਿ ਤੜਕਾ ਆਪਣਾ ਥੱਲੇ ਆ, ਵੈਸੇ ਹੀ ਭਰਿਆ ਭਰਿਆ ਆਪਣਾ ਕੁੱਕਰ ਲੱਗਦਾ ਪਿਆ। ਤੇ ਕਿਉਂਕਿ ਜਿਹੜੇ ਕੱਦੂ ਹੈ ਨਾ ਜਦੋਂ ਰਿੱਝ ਜਾਂਦੇ ਥੋੜ੍ਹੇ ਜਿਹੇ ਬਣ ਜਾਂਦੇ ਆ। ਤੇ ਹੁਣ ਹੀ ਆਪਣੇ ਵੇਖੋ ਐਵੇਂ ਕੁੱਕਰ ਭਰਿਆ, ਜਦੋਂ ਆਪਾਂ ਰਿੱਝ ਜਾਣਗੇ ਕੱਦੂ ਤੇ ਬਿਲਕੁਲ ਥੋੜ੍ਹੇ ਜਿਹੇ ਹੋ ਜਾਣਗੇ। ਤੇ ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਹੁਣ ਕੱਜ ਕੇ ਪਕਾਵਾਂਗੇ। ਜਿੰਨਾ ਚਿਰ ਇਹ ਕੱਦੂ ਆਪਣਾ ਪੱਕਦਾ ਨਹੀਂ, ਉਨਾ ਚਿਰ ਆਪਾਂ ਮਸਾਲੇ ਬਿਲਕੁਲ ਨਹੀਂ ਪਾਉਣੇ। ਤੇ ਇਸ ਤਰ੍ਹਾਂ ਆਪਾਂ ਇਹਨੂੰ ਢੱਕ ਕੇ ਤੇ ਐਵੇਂ ਪੰਜ ਸੱਤ ਮਿੰਟ ਪਕਾਵਾਂਗੇ ਪਹਿਲੋਂ। ਤੇ ਫਿਰ ਆਪਾਂ ਹੁਣ ਚੈੱਕ ਚੈੱਕ ਕਰਦੇ ਵੇਖੋ ਕੱਦੂ ਆਪਣੇ ਕਿੰਨੇ ਥੱਲੇ ਚਲੇ ਗਏ ਆ, ਕਿਉਂਕਿ ਅੱਧੇ ਕੱਚੇ ਪੱਕੇ ਜਿਹੇ ਹੋ ਗਏ ਆ ਕੱਦੂ। ਤੇ ਇਹਨਾਂ ਨੂੰ ਹਜੇ ਆਪਾਂ ਹੋਰ ਪਕਾਉਣਾ, ਹਜੇ ਥੋੜ੍ਹੇ ਜਿਹੇ ਕੱਚੇ ਆ, ਪੂਰੇ ਨਹੀਂ ਗਲੇ ਕੱਦੂ। ਤੇ ਇਹਨਾਂ ਨੂੰ ਪੂਰੀ ਤਰ੍ਹਾਂ ਆਪਾਂ ਪਕਾਉਣਾ, ਤੇ ਇਹਦੇ ਵਿੱਚ ਫਿਰ ਮਸਾਲੇ ਪਾਉਣੇ ਆ ਆਪਾਂ। ਤੇ ਮਸਾਲੇ ਵੀ ਆਪਾਂ ਜ਼ਿਆਦਾ ਨਹੀਂ ਪਾਉਣੇ, ਸਿੰਪਲ ਜਿਹੇ ਮਸਾਲੇ ਪਾਉਣੇ ਆ। ਤੇ ਇਹ ਜਿਹੜੀ ਸਬਜ਼ੀ ਹੈ ਨਾ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ।
ਇੰਨੀ ਕੁ ਸਵਾਦ ਬਣਦੀ ਨਾ, ਤੁਸੀਂ ਜੇ ਬਣਾ ਇੱਕ ਵਾਰੀ ਬਣਾ ਲਈ ਤਾਂ ਤੁਸੀਂ ਕਹੋਗੇ ਰੋਜ਼ ਹੀ ਬਣਾਈਏ। ਅਤੇ ਹੁਣ ਆਪਾਂ ਪਾਉਂਦੇ ਹਾਂ ਜੀ ਮਸਾਲੇ। ਅਤੇ ਇੱਥੇ ਪਾਤੀ ਆਪਾਂ ਥੋੜ੍ਹੀ ਜਿਹੀ ਹਰੀ ਮਿਰਚ ਕੁੱਟੀ ਹੋਈ ਅਤੇ ਨਾਲ ਹੀ ਪਾ ਦਿੰਦੇ ਹਾਂ ਆਪਾਂ ਹਲਦੀ। ਆਪਦੇ ਤੁਸੀਂ ਟੇਸਟ ਅਨੁਸਾਰ ਮਸਾਲੇ ਪਾਉਣੇ ਆ। ਅਤੇ ਇੱਧਰ ਆ ਗਿਆ ਆਪਣਾ ਗਰਮ ਮਸਾਲਾ। ਅਤੇ ਹੁਣ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਆਪਾਂ ਹਰੀ ਮਿਰਚ ਵੀ ਪਾਈ ਹੈ ਅਤੇ ਕਾਲੀ ਮਿਰਚ ਆਪਾਂ ਜ਼ਿਆਦਾ ਪਾਉਣੀ ਕੱਦੂ 'ਚ, ਕਿਉਂਕਿ ਅਸੀਂ ਜਦੋਂ ਵੀ ਮੈਂ ਕੱਦੂ ਬਣਾਉਂਦੀ ਹਾਂ ਜਾਂ ਕਾਲੀਆਂ ਤੋਰੀਆਂ ਦੀ ਸਬਜ਼ੀ ਬਣਾਉਣੀ ਤਾਂ ਮੈਂ ਕਾਲੀ ਮਿਰਚ ਜ਼ਿਆਦਾ ਵਰਤਦੀ ਹਾਂ। ਅਤੇ ਆਪਾਂ ਇੱਕ ਚਮਚਾ ਪੂਰਾ ਭਰ ਕੇ ਪਾ ਦਿੱਤਾ ਕਾਲੀ ਮਿਰਚ ਦਾ। ਅਤੇ ਤੁਸੀਂ ਮਸਾਲੇ ਆਪਦੀ ਆਪਦੇ ਅਕੋਰਡਿੰਗ ਪਾਉਣੇ ਆ ਸਵਾਦ ਅਨੁਸਾਰ, ਕਿਉਂਕਿ ਅਸੀਂ ਥੋੜ੍ਹਾ ਤਿੱਖਾ ਲੂਣ ਮਿਰਚ ਖਾਂਦੇ ਹਾਂ। ਤੁਸੀਂ ਜਿਹੜੇ ਹਿਸਾਬ ਨਾਲ ਖਾਂਦੇ ਹੋ ਉਸੇ ਹਿਸਾਬ ਨਾਲ ਤੁਸੀਂ ਮਸਾਲੇ ਪਾ ਸਕਦੇ ਹੋ। ਅਤੇ ਇੱਧਰ ਆਪਾਂ ਪਾ ਤੇ ਮਸਾਲੇ ਸਾਰੇ ਅਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲੈਣਾ। ਮਿਕਸ ਕਰਕੇ ਫਿਰ ਆਪਾਂ ਇਹਨਾਂ ਨੂੰ ਪੰਜ ਸੱਤ ਮਿੰਟ ਪਕਾਵਾਂਗੇ। ਅਤੇ ਲੂਣ ਆਪਾਂ ਨਹੀਂ ਪਾਉਣਾ ਇੱਥੇ, ਕਿਉਂਕਿ ਲੂਣ ਹਜੇ ਨਹੀਂ ਪਾਉਣਾ। ਲੂਣ ਜਿਹੜਾ ਆਪਾਂ ਬਾਅਦ 'ਚ ਪਾਵਾਂਗੇ ਲਾਸਟ 'ਤੇ, ਜਦੋਂ ਕੱਦੂ ਆਪਣਾ ਬਿਲਕੁਲ ਰਿੱਝ ਜੇਗਾ, ਕਿਉਂਕਿ ਆਪਾਂ ਨੇ ਹੁਣ ਜਦੋਂ ਮਸਾਲੇ ਪੱਕ ਗਏ ਅਤੇ ਫਿਰ ਆਪਾਂ ਲੂਣ ਪਾ ਦਾਂਗੇ ਬਾਅਦ 'ਚ ਲਾਸਟ 'ਤੇ, ਕਿਉਂਕਿ ਜੇ ਹੁਣ ਹੀ ਆਪਾਂ ਸ਼ੁਰੂ ਤੋਂ ਹੀ ਆਪਾਂ ਜੇ ਲੂਣ ਪਾ ਦਿੱਤਾ ਤਾਂ ਕੱਦੂ ਨੇ ਪਾਣੀ ਬਹੁਤ ਜ਼ਿਆਦਾ ਛੱਡ ਜਾਣਾ ਅਤੇ ਆਪਾਂ ਨੂੰ ਪਾਣੀ ਬਿਲਕੁਲ ਨਹੀਂ ਚਾਹੀਦਾ। ਅਤੇ ਇੱਥੇ ਆਪਾਂ ਚੈੱਕ ਕਰ ਲੈਂਦੇ ਕੱਦੂ ਆਪਣਾ ਪੱਕਿਆ ਕਿ ਨਹੀਂ। ਥੋੜ੍ਹੀ ਜਿਹੀ ਕਸਰ ਹੈਗੀ ਹੈ ਜੇ ਕੱਦੂ ਪੱਕਣ 'ਚ, ਅਤੇ ਜਦੋਂ ਪੂਰਾ ਪੱਕ ਜਾਏਗਾ ਫਿਰ ਆਪਾਂ ਇਹਦੇ ਵਿੱਚ ਜਿਹੜੀਆਂ ਅਗਲੀਆਂ ਚੀਜ਼ਾਂ ਐਡ ਕਰਾਂਗੇ। ਅਤੇ video like like share subscribe ਜ਼ਰੂਰ ਕਰ ਦਿਆ ਕਰੋ। ਅਤੇ ਇੱਥੇ ਆਪਾਂ ਨਮਕ ਹੁਣ ਪਾ ਦਿੱਤਾ ਜੀ। ਜਿਹੜਾ ਆਪਣਾ ਕੱਦੂ ਹੈ ਬਿਲਕੁਲ ਬਣ ਕੇ ਤਿਆਰ ਹੋ ਗਿਆ ਅਤੇ ਇੱਥੇ ਆਪਾਂ ਨਮਕ ਪਾ ਦਿੱਤਾ ਆਪਣੇ ਸਵਾਦ ਅਨੁਸਾਰ। ਜਿੰਨਾ ਵੀ ਤੁਸੀਂ ਖਾਣਾ ਪਸੰਦ ਕਰਦੇ ਹੋ ਉਸੇ ਹਿਸਾਬ ਨਾਲ ਤੁਸੀਂ ਆਪਣਾ ਜਿਹੜਾ ਨਮਕ ਪ ਪਾ ਸਕਦੇ ਹੋ ਸਬਜ਼ੀ ਦੇ ਵਿੱਚ। ਅਤੇ ਹੁਣ ਆਪਾਂ ਨਮਕ ਪਾ ਕੇ ਅਤੇ ਫਿਰ ਆਪਾਂ ਇਹਨੂੰ ਥੋੜ੍ਹਾ ਚਿਰ ਪੰਜ ਸੱਤ ਮਿੰਟ ਫਿਰ ਪਕਾਵਾਂਗੇ। ਅਤੇ ਜਦੋਂ ਬਿਲਕੁਲ ਐਂ ਵੇਖੋ ਕਿੰਨੇ ਕੁ ਆਪਣੇ ਕੱਦੂ ਕਿੰਨੇ ਸਾਰੇ ਸੀ ਅਤੇ ਵੇਖੋ ਕਿੰਨੇ ਕੁ ਰਹਿ ਗਏ। ਅਤੇ ਇਸੇ ਤਰ੍ਹਾਂ ਹੀ ਇਹ ਬਿਲਕੁਲ ਜਦੋਂ ਘੁਲ ਜਾਣਗੇ ਕੱਦੂ, ਫਿਰ ਆਪਾਂ ਇਹਦੇ ਵਿੱਚ ਅਗਲੀਆਂ ਚੀਜ਼ਾਂ ਐਡ ਕਰਦੇ ਹਾਂ। ਅਤੇ ਵੀਡੀਓ ਨੂੰ ਵੀਡੀਓ 'ਚ ਸਾਰੀ ਵੇਖਿਆ ਕਰੋ, ਕਿਉਂਕਿ ਫਿਰ ਤੁਹਾਨੂੰ ਪਤਾ ਲੱਗਦਾ ਵੀਡੀਓ ਆਪਣੀ ਕਿਸ ਤਰ੍ਹਾਂ ਬਣਾਈ ਹੈ, ਕਿਵੇਂ ਬਣਾਈ ਹੈ। ਚੀਜ਼ ਕੋਈ ਵੀ ਚੀਜ਼ ਆਪਾਂ ਬਣਾਉਂਦੇ ਤਾਂ ਪਤਾ ਲੱਗਦਾ। ਵੇਖੋ ਹੁਣ ਆਪਣਾ ਜਿਹੜਾ ਕੱਦੂ ਬਿਲਕੁਲ ਗਲ ਗਿਆ ਅਤੇ ਇੱਥੇ ਮੈਂ ਚੈੱਕ ਕਰ ਲਿਆ, ਕੱਦੂ ਬਿਲਕੁਲ ਗਲਿਆ ਪਿਆ। ਅਤੇ ਹੁਣ ਆਪਾਂ ਇੱਥੇ ਜਿਹੜੀਆਂ ਚੀਜ਼ਾਂ ਅਗਲੀਆਂ ਐਡ ਕਰਦੇ ਹਾਂ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦੁੱਧ। ਥੋੜ੍ਹਾ ਜਿਹਾ ਦੁੱਧ ਪਾਵਾਂਗੇ ਪਹਿਲੋਂ। ਇਹ ਜਿਹੜਾ ਦੁੱਧ ਹੈ ਆਪਣਾ ਪੂਰਾ ਮੱਝ ਦਾ ਸੰਘਣਾ ਦੁੱਧ ਹੈ, ਉਹ ਪਾ ਦਾਂਗੇ ਇੱਕ ਗਲਾਸ ਦੁੱਧ ਜਿਹੜਾ ਮੈਂ ਪਾਤਾ ਵਿੱਚ। ਅਤੇ ਨਾਲ ਹੀ ਇਹਦੇ ਆਪਾਂ ਪਾਵਾਂਗੇ ਜੀ ਮਲਾਈ। ਦੁੱਧ ਦੇ ਉੱਤੇ ਜਿਹੜੀ ਮਲਾਈ ਆਉਂਦੀ ਉਹ ਪਾ ਦੇਣੀ ਹੈ। ਜਿਹੜੇ ਮਲਾਈ ਨਾਲ ਕੱਦੂ ਨਾ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ। ਅਤੇ ਜਿਹੜੀ ਮਲਾਈ ਜਦੋਂ ਆਪਾਂ ਪਾ ਦਿੰਦੇ ਤਾਂ ਇਹ ਤਾਂ ਐਂ ਇਹਦਾ ਸਵਾਦ ਐਂ ਆਉਂਦਾ ਜਿਵੇਂ ਸ਼ਾਹੀ ਪਨੀਰ ਖਾਂਦੇ ਹਾਂ। ਅਤੇ ਬਹੁਤ ਹੀ ਜ਼ਿਆਦਾ ਟੇਸਟੀ ਕੱਦੂ ਬਣਦਾ ਇਸ ਤਰ੍ਹਾਂ। ਅਤੇ ਬਿਲਕੁਲ ਸਿੰਪਲ ਤਰੀਕਾ, ਕੋਈ ਔਖਾ ਨਹੀਂ, ਕੋਈ ਆਪਾਂ ਕੁਛ ਨਹੀਂ ਬਾਹਰੋਂ ਲਿਆਉਣਾ ਅਤੇ ਬਹੁਤ ਹੀ ਵਧੀਆ ਇਸ ਤਰ੍ਹਾਂ ਕੱਦੂ ਹੈ ਜਿਹੜੇ ਕੱਦੂ ਦੀ ਸਬਜ਼ੀ ਬਣਦੀ ਹੈ। ਅਤੇ ਬੱਚੇ ਜਿਨ੍ਹਾਂ ਦੇ ਬੱਚੇ ਨਹੀਂ ਨਾ ਖਾਂਦੇ, ਉਹ ਬਣਾ ਕੇ ਜ਼ਰੂਰ ਬੱਚਿਆਂ ਨੂੰ ਦਿਓ, ਬੱਚੇ ਤੁਹਾਡੇ ਜ਼ਰੂਰ ਕੱਦੂ ਦੀ ਸਬਜ਼ੀ ਇਸ ਤਰ੍ਹਾਂ ਖਾਣਗੇ।
ਕਿਉਂਕਿ ਜਿਹੜੀ ਦੂਸਰੀ ਸਬਜ਼ੀ ਆਪਾਂ ਉਵੇਂ ਬਣਾਉਂਦੇ, ਉਹ ਬੱਚੇ ਬਿਲਕੁਲ ਪਸੰਦ ਨਹੀਂ ਕਰਦੇ। ਇਸੇ ਤਰ੍ਹਾਂ ਜਦੋਂ ਮੈਂ ਬਣਾਉਂਦੀ ਹਾਂ ਤਾਂ ਬਹੁਤ ਹੀ ਸਵਾਦ ਸਬਜ਼ੀ ਬਣਦੀ ਹੈ ਅਤੇ ਜੀਅ ਵੀ ਨਹੀਂ ਅੱਕਦਾ ਇਹ ਸਬਜ਼ੀ ਖਾ ਕੇ। ਨਹੀਂ ਤਾਂ ਕੱਦੂਆਂ ਦੀ ਸਬਜ਼ੀ ਬਣਾਈਏ, ਦੂਜੇ ਦਿਨ ਬਣਾ ਲਈਏ ਤਾਂ ਖਾਂਦੇ ਨਹੀਂ। ਪਰ ਸਾਡੇ ਘਰੇ ਇਸ ਤਰ੍ਹਾਂ ਜਦੋਂ ਮੈਂ ਕੱਦੂ ਬਣਾਉਂਦੀ ਹਾਂ ਤਾਂ ਮੈਨੂੰ ਰੋਜ਼ ਹੀ ਕਹਿਣਗੇ ਬੱਚੇ, ਮੰਮੀ ਕੱਦੂ ਬਣਾਓ ਦੁੱਧ ਵਾਲਾ। ਇਹ ਇੰਨਾ ਇੰਨਾ ਕੁ ਟੇਸਟੀ ਲੱਗਦਾ ਨਾ, ਬਹੁਤ ਹੀ ਜ਼ਿਆਦਾ ਟੇਸਟੀ। ਅਤੇ ਤੁਸੀਂ ਆਪਣੇ ਘਰੇ ਇਹ ਕੱਦੂ ਦੀ ਸਬਜ਼ੀ ਜ਼ਰੂਰ ਬਣਾ ਕੇ ਵੇਖਿਓ। ਅਤੇ ਹੁਣ ਆਪਣੀ ਸਬਜ਼ੀ ਜਿਹੜੀ ਤਿਆਰ ਹੋ ਗਈ ਅਤੇ ਆਪਾਂ ਹੁਣ ਇਹਨੂੰ ਪਰੋਸਦੇ ਹਾਂ। ਇੱਕ ਡੋਂਗੇ ਦੇ ਵਿੱਚ ਪਰੋਸ ਕੇ ਤੁਹਾਨੂੰ ਵਿਖਾਉਂਦੇ ਹਾਂ। ਅਤੇ ਵੇਖੋ, ਆਪਣੀ ਸਬਜ਼ੀ ਦਾ ਕਲਰ ਵੇਖੋ ਕਿੰਨਾ ਅੱਛਾ ਆਇਆ, ਬਿਲਕੁਲ ਐਂ ਐਂ ਲੱਗਦਾ ਪਿਆ ਜਿਵੇਂ ਸ਼ਾਹੀ ਪਨੀਰ ਹੁੰਦਾ। ਕਿਉਂਕਿ ਜੇ ਤੁਸੀਂ ਇਹ ਸਬਜ਼ੀ ਬਣਾਓਗੇ ਤਾਂ ਤੁਸੀਂ ਸ਼ਾਹੀ ਪਨੀਰ ਨੂੰ ਵੀ ਭੁੱਲ ਜਾਓਗੇ। ਅਤੇ ਦੇਖੋ, ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ ਅਤੇ ਆਪਣਾ ਕੱਦੂ ਹੈ ਜਿਹੜਾ ਬਿਲਕੁਲ ਘੁਲ ਗਿਆ। ਅਤੇ ਦੇਖੋ, ਆਪਾਂ ਹੁਣ ਇਹਦੇ ਉੱਤੋਂ ਥੋੜ੍ਹੀ ਜਿਹੀ ਗਾਰਨਿਸ਼ ਕਰ ਦਿੰਦੇ ਹਾਂ ਕਰੀਮ ਦੀ, ਦੁੱਧ ਵਾਲੀ ਕਰੀਮ ਦੀ ਗਾਰਨਿਸ਼ ਕਰਕੇ। ਅਤੇ ਇਸ ਤਰ੍ਹਾਂ ਤੁਸੀਂ ਜਦੋਂ ਕੋਈ ਗੈਸਟ ਵੀ ਆਇਆ ਹੋਵੇ ਤਾਂ ਉਦੋਂ ਵੀ ਤੁਸੀਂ ਐਵੇਂ ਸਬਜ਼ੀ ਪਰੋਸ ਸਕਦੇ ਹੋ, ਕਿਉਂਕਿ ਇਹ ਸਬਜ਼ੀ ਸ਼ਾਹੀ ਪਨੀਰ ਨੂੰ ਵੀ ਪਰਾਂ ਕਰਦੀ ਹੈ ਅਤੇ ਬਹੁਤ ਹੀ ਬੜੀ ਵਧੀਆ ਬਣਦੀ ਹੈ। ਅਤੇ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟ ਵੀ ਪਿਆਰੇ ਪਿਆਰੇ ਜੀ ਜ਼ਰੂਰ ਕਰਿਆ ਕਰੋ ਜੀ। ਇਹ ਸੀ ਅੱਜ ਦੀ ਵੀਡੀਓ। Thank you.